ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ ਜੀ। ਹੁਣ ਜੋ ਵੀਡੀਓ ਆਪਾਂ ਸ਼ਾਮ ਨੂੰ ਅਪਲੋਡ ਕਰ ਰਹੇ ਹਾਂ ਸਾਡੀਆਂ ਭੈਣਾਂ ਦੀ ਸਪੈਸ਼ਲ ਡਿਮਾਂਡ ਤੇ, ਕਿਉਂਕਿ ਜੋ ਹੈਂਡ ਵਰਕ ਦੀ ਵੀਡੀਓ ਦੇ ਵਿੱਚ ਇੱਕ ਦੋ ਸੂਟ ਐਵੇਂ ਦੇ ਸੀ ਜੋ ਸਾਡੀਆਂ ਬਹੁਤੀਆਂ ਭੈਣਾਂ ਦੀ ਡਿਮਾਂਡ ਸੀ ਤੇ ਗੁੱਸੇ ਹੋ ਗਈਆਂ ਕਈ ਭੈਣਾਂ ਕਿ ਤੁਸੀਂ ਵੀਡੀਓ ਬਾਅਦ ਚ ਪਾਉਂਦੇ ਹੋ, ਸੇਲ ਪਹਿਲਾਂ ਕਰ ਦਿੰਦੇ ਹੋ। ਤਾਂ ਅੱਜ ਸ਼ਾਮ ਨੂੰ ਵੀਡੀਓ ਮੈਂ ਇਸੇ ਲਈ ਪਾ ਰਹੀ ਹਾਂ ਤੇ ਸੂਟ ਲੈ ਕੇ ਆਉਂਗੀ ਸਿਰਫ ਛੇ। ਇਹ ਛੇ ਸੂਟ ਇਹੋ ਜਿਹੇ ਹੋਣਗੇ ਜੀ, ਬਾਕਮਾਲ ਸੂਟ। ਜਲਦੀ ਜਲਦੀ ਪਿਕ ਕਰ ਲਿਓ ਜਦੋਂ ਵੀ ਦੇਖਦੇ ਹੋ। ਹਰ ਇੱਕ ਸੂਟ ਪੂਰੀ ਗਰੰਟੀ ਹੈ, ਤੁਸੀਂ ਫੋਟੋ ਲਿਓ, ਚੈੱਕ ਕਰਵਾਇਓ। ਪੰਦਰਾਂ ਹਜ਼ਾਰ ਪਲੱਸ ਸੂਟ ਹੋਊਗਾ ਜਿਹੜਾ ਤੁਹਾਨੂੰ ਅੱਧੇ ਤੋਂ ਵੀ ਅੱਧੇ ਰੇਟ ਮਿਲੂਗਾ। ਇੱਕ ਇੱਕ ਸੂਟ ਚੈੱਕ ਕਰਦੇ ਜਾਇਓ ਤੇ ਫਟਾਫਟ ਪਿਕ ਕਰ ਲਿਓ, ਇਹ ਤੋਂ ਬਾਅਦ ਤੁਹਾਨੂੰ ਇਹ ਸੂਟ ਨਹੀਂ ਮਿਲਣਗੇ ਜੀ। ਚੈੱਕ ਕਰੋ ਜੀ, ਸਾਰਾ ਸਟਾਕ ਹੁਣੇ ਰੈਡੀ ਹੋ ਕੇ ਆਇਆ ਸੀ। ਮੈਂ ਕਿਹਾ ਸਵੇਰੇ ਵੀਡੀਓ ਪਾਉਂਗੀ ਤਾਂ ਤੁਹਾਡੇ ਦੇਖਣ ਤੋਂ ਪਹਿਲਾਂ, ਕਿਉਂਕਿ ਤੁਸੀਂ ਕਈ ਵਾਰ ਟਾਈਮ ਦਾ ਫਰਕ ਹੈ, ਕੰਮ ਤੇ ਹੁੰਨੇ ਹੋ ਹਨਾ, ਸਪੈਸ਼ਲੀ ਫੋਰਨ ਵਾਲੀਆਂ ਭੈਣਾਂ ਇਹਨਾਂ ਚੀਜ਼ਾਂ ਦੀ ਡਿਮਾਂਡ ਕਰਦੀਆਂ ਨੇ, ਤਾਂ ਵੀ ਜਦ ਤੱਕ ਤੁਸੀਂ ਦੇਖੋਗੇ ਫਿਰ ਸਟਾਕ ਕਲੀਅਰ ਹੋ ਜਾਣਾ। ਚੈੱਕ ਕਰੋ ਜੀ ਨੈਕ ਲਾਈਨ, ਸਾਰਾ ਹਾਈ ਕੁਆਲਿਟੀ ਵਰਕ ਹੋਇਆ। ਫੋਟੋ ਲਈ ਚਲੋ, ਨਾਲ ਨਾਲ ਆਪਣੇ ਕਾਰੀਗਰ ਨੂੰ ਚੈੱਕ ਕਰਵਾਈ ਚਲੋ, ਤੁਹਾਨੂੰ ਰੇਟ ਦਾ ਵੀ ਪਤਾ ਚੱਲ ਜਾਏਗਾ। ਸਾਰਾ ਫੁੱਲ ਹੈਵੀ ਕੰਮ ਹੈ ਜੀ, ਦਬਕਾ ਹੀ ਦਬਕਾ, ਫਲਾਵਰ ਵੀ ਦਬਕੇ ਦੇ, ਬੇਲਾਂ ਵੀ, ਸਾਰਾ ਐਵਰੀਥਿੰਗ। ਲਓ ਜੀ ਪੀਸ ਦੇਖੋ ਫਿਰ, ਬਿਲਕੁਲ royal look, off white colour, ਸਾਰੇ ਫਰੰਟ ਦੇ ਵਿੱਚ ਹੈਂਡ ਵਰਕ ਦਬਕੇ ਦੀ ਬੂਟੀ ਆਊਗੀ। ਇਹਦੇ ਘੇਰੇ ਦੀ ਫਿਨਿਸ਼ਿੰਗ ਆਪਾਂ ਹੈਂਗਿੰਗ ਲੈਸ ਦੇ ਨਾਲ ਦੇਣੀ ਹੈ, ਬਹੁਤ ਹੀ ਸੋਹਣੀ ਹੈਂਗਿੰਗ ਲੈਸ ਲਗਾਉਣੀ ਹੈਗੀ। ਤੇ ਇਹ ਆ ਗਈਆਂ ਸਲੀਵਸ ਇਹਦੀਆਂ, ਤੇ ਨਾਲ ਇਹਦਾ ਜਿਹੜਾ ਪ੍ਰੋਪਰ ਕਲਰ ਹੈ ਜੀ ਇਹ ਵਾਲਾ ਆਊਗਾ, ਗ੍ਰੇ ਟੋਨ ਦੇ ਵਿੱਚ ਆਫ ਵਾਈਟ ਹੋਊਗਾ, ਕਿਉਂਕਿ ਇਹ ਤੁਸੀਂ ਸਿੰਗਲ ਲੇਅਰ ਵੇਖ ਰਹੇ ਹੋ ਤਾਂ ਤੁਹਾਨੂੰ ਕਲਰ ਥੋੜਾ ਜ਼ਿਆਦਾ ਲਾਈਟ ਲੱਗ ਰਿਹਾ। ਜਦੋਂ ਇਹਦੇ ਵਿੱਚ ਆਪਾਂ ਟਾਫਟਾ ਲਗਾ ਦੇਵਾਂਗੇ ਤਾਂ ਇਹ ਵਾਲਾ ਕਲਰ ਉੱਭਰ ਕੇ ਆਉਣਾ, ਦੇਖੋ ਸੀਮੈਂਟ ਆਫ ਵਾਈਟ ਜਾ ਜਾਊਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਇਹਦਾ ਦੁਪੱਟਾ ਚੈੱਕ ਕਰੋ। ਲਓ ਜੀ, ਤੇ ਹੁਣ ਤੁਹਾਨੂੰ ਇਹ ਦਿਖ ਰਿਹਾ ਹੋਊਗਾ ਕਿ ਇਹ ਸਿੰਪਲ ਪੇਂਟ ਦੁਪੱਟਾ ਹੈਗਾ। ਇਹ ਪੇਂਟ ਦੁਪੱਟਾ ਨਹੀਂ ਹੈਗਾ ਜੀ, ਚੈੱਕ ਕਰੋ, ਹੈਗਾ ਇਹ ਪੇਂਟ ਹੀ ਹੈ, ਬਟ ਇਹ ਸਿੰਪਲ ਪੇਂਟ ਨਹੀਂ ਹੈਗਾ। ਇਹ ਜਿਹੜਾ ਹੈਗਾ ਆਪਣਾ ਵੈਲਵਟ ਪੇਂਟ ਕੀਤਾ ਹੋਇਆ ਹੈਗਾ, ਉੱਪਰ ਸਾਰਾ ਹੈਂਡ ਵਰਕ ਹੈ, ਵੈਲਵਟ ਪੇਂਟਿੰਗ ਦੇ ਨਾਲ ਹੈ ਸਾਰਾ ਡਿਜ਼ਾਈਨ ਦੁਪੱਟਾ, ਬਿਲਕੁਲ ਨਿਊ ਆਰਟੀਕਲ। ਥੋੜਾ ਨੇੜੇ ਤੋਂ ਦਿਖਾ ਲਓ। ਇਹਦਾ ਜੋ ਪੇਂਟ ਉੱਭਰਿਆ ਹੋਇਆ ਤੁਸੀਂ ਵੇਖ ਰਹੇ ਹੋ, ਇਹ ਸਾਰਾ ਜਿਸ ਤਰ੍ਹਾਂ ਆਪਣਾ ਬਰੈਸ਼ੋ ਵੈਲਵਟ ਦੇ ਵਿੱਚ ਹੁੰਦਾ, ਸਾਰਾ ਵੈਲਵਟ ਪੇਂਟਿੰਗ ਕੀਤੀ ਹੋਈ ਹੈਗੀ। ਲਓ ਜੀ ਕਲਰ ਚਾਰਟ ਦੇਖੋ, ਕਲਰ ਕਿੰਨਾ ਸੋਹਣਾ ਹੈਗਾ, ਬਹੁਤ ਹੀ ਜ਼ਿਆਦਾ ਸ਼ਾਨਦਾਰ ਸੂਟ ਹੈ। ਫਿਨਿਸ਼ਿੰਗ ਬਹੁਤ ਸੋਹਣੀ ਕੀਤੀ ਹੋਈ ਹੈ ਪਰਲ ਲੈਸ ਦੇ ਨਾਲ। ਤੇ ਇਹ ਵਾਲਾ ਜਿਹੜਾ ਸੂਟ ਹੈ, ਪ੍ਰਾਈਸ ਨੋਟ ਕਰੋ ਜੀ, ਤੁਹਾਨੂੰ ਮਿਲਣਾ ਜੀ ਇਹ ਫੁੱਲ ਹੈਵੀ ਸੂਟ ਸਿਰਫ ਔਰ ਸਿਰਫ ਚੁਰੰਜਾ ਸੌ ਪਚਾਨਵੇਂ, ਚੁਰੰਜਾ ਸੌ ਪਚਾਨਵੇਂ। ਹਰ ਇੱਕ ਸੂਟ ਦੇ ਵਿੱਚ ਸਿੰਗਲ ਪੀਸ ਹੀ ਆਊਗਾ, ਜਲਦੀ ਜਲਦੀ ਬੁੱਕ ਕਰਿਓ ਜੀ।
ਦੂਸਰਾ ਸੂਟ ਵੇਖੋ, ਪ੍ਰਾਈਸ ਨੋਟ ਕਰੋ, ਛਪੰਜਾ ਸੌ ਪਚਾਨਵੇਂ ਓਨਲੀ, ਛਪੰਜਾ ਸੌ ਪਚਾਨਵੇਂ। ਬਿਲਕੁਲ ਪਿਓਰ ਵਾਲੀ, ਫੁੱਲ ਪਿਓਰ, ਜੋ ਚਾਰ ਸੌ ਰੁਪਏ ਪਰ ਮੀਟਰ ਆਉਂਦੀ ਹੈ, ਉਹ ਵਾਲੀ ਖਾਦੀ ਡਾਈ ਕਰਵਾ ਕੇ ਉਹਦੇ ਉੱਪਰ ਰੈਡੀ ਹੋਇਆ ਸੂਟ ਹੈ। ਪੰਜ ਮੀਟਰ ਇੱਕੋ ਜਿਹਾ ਸੂਟ ਮਿਲੂਗਾ, ਇਹਦੀ ਬਾਟਮ ਅਲੱਗ ਦੀ ਨਹੀਂ ਹੋਊਗੀ। ਕਲਰ ਇਹ ਨਾ ਮਹਿਰੂਨ ਹੈ ਜੀ, ਨਾ ਹੀ ਇਹ ਰੈੱਡ ਕਲਰ ਹੈ, ਇਹ ਬਿਲਕੁਲ ਨਿਊ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ। ਰੈੱਡ ਤੇ ਮਹਿਰੂਨ ਤੋਂ ਹਟ ਕੇ ਜੇ ਕਲਰ ਆਊਗਾ। ਚੈੱਕ ਕਰੋ ਜੀ, ਸਾਰਾ ਦਬਕਾ ਹੀ ਦਬਕਾ ਵੇਖ ਰਹੇ ਹੋ, ਫੁੱਲ ਹੈਵੀ ਘੇਰਾ ਚੈੱਕ ਕਰੋ, ਸਾਰਾ ਫਰੰਟ ਹੈਵੀ। ਇਹ ਸਪੈਸ਼ਲੀ ਬ੍ਰਾਈਡਲ ਸੂਟ ਹੈ। ਚੈੱਕ ਕਰੋ ਜੀ, ਕਲਰ ਕਿੰਨਾ ਸੋਹਣਾ ਹੈਗਾ। ਹੁਣ ਇਹਦੀਆਂ ਸਲੀਵ ਚੈੱਕ ਕਰੋ, ਬਹੁਤ ਸੋਹਣੀਆਂ ਬਾਹਾਂ ਵੀ ਨੇ। ਤੇ ਇਹਦਾ ਦੁਪੱਟਾ ਵੇਖੋ ਜੀ, ਦੁਪੱਟਾ ਵੇਖ ਕੇ ਤਾਂ ਤੁਸੀਂ ਪਾਗਲ ਹੀ ਹੋ ਜਾਣਾ, ਇੰਨਾ ਸੋਹਣਾ ਦੁਪੱਟਾ ਇਸ ਦਾ। ਲਓ ਜੀ, ਬਿਲਕੁਲ ਸ਼ਾਨਦਾਰ ਪੀਸ ਹੈ। ਓਪਨ ਕਰਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਹੈ ਤੇ ਲੈਸ ਦੇਖੋ ਕਿੰਨੀ ਸੋਹਣੀ ਲੱਗੀ ਹੈ ਇਸ ਤੇ। ਇਸ ਤਰ੍ਹਾਂ ਸਾਰਾ ਦੁਪੱਟਾ ਹੈਂਡ ਵਰਕ ਆਊਗਾ ਜੀ। ਪੱਲੇ ਚੈੱਕ ਕਰੋ, ਬਹੁਤ ਜ਼ਿਆਦਾ ਹੈਵੀ ਸੂਟ ਆ, ਸੋਲਾਂ ਹਜ਼ਾਰ ਤੋਂ ਸਤਾਰਾਂ ਹਜ਼ਾਰ ਸੂਟ ਆ ਜਿਹੜਾ ਸਿਰਫ ਤੁਹਾਨੂੰ ਮਿਲੂਗਾ ਛਪੰਜਾ ਸੌ ਪਚਾਨਵੇਂ। ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਜੀ, ਫੋਟੋ ਲਓ, ਵੀਡੀਓ ਬਣਾਓ, ਜਿੱਥੇ ਮਰਜ਼ੀ ਚੈੱਕ ਕਰਵਾਓ। ਸਾਡੇ ਰੇਟ ਦੀ, ਸਾਡੇ ਕੰਮ ਦੀ ਫੁੱਲ ਗਰੰਟੀ ਹੁੰਦੀ ਹੈ। ਲਓ ਜੀ, ਲਓ ਜੀ, ਕਰੀਮ ਆਫ ਵਾਈਟ ਚੈੱਕ ਕਰੋ ਜੀ, ਰੇਟ ਚੈੱਕ ਕਰ ਲਓ, ਅਠਵੰਜਾ ਸੌ ਪਚਾਨਵੇਂ ਓਨਲੀ। ਸਾਰਾ ਦਬਕਾ ਹੀ ਦਬਕਾ, ਡਿਜ਼ਾਈਨ ਚੈੱਕ ਕਰਿਓ ਹੁਣ ਸੂਟ ਦਾ। ਲਓ ਜੀ, ਇਹੋ ਜਿਹੇ ਸੂਟ ਬਾਰ-ਬਾਰ ਨਹੀਂ ਮਿਲਦੇ, ਉਹ ਵੀ ਇੰਨੇ ਘੱਟ ਪ੍ਰਾਈਸ ਦੇ ਵਿੱਚ, ਕਿਉਂਕਿ ਇੰਨਾ ਜ਼ਿਆਦਾ ਹੈਂਡ ਵਰਕ ਹੀ ਸੱਤ ਅੱਠ ਹਜ਼ਾਰ ਰੁਪਏ ਦਾ ਨਾਰਮਲੀ ਕਰਦੇ ਨੇ। ਲਓ ਜੀ, ਪ੍ਰੋਪਰ ਆਫ ਵਾਈਟ ਚੈੱਕ ਕਰੋ, ਸਾਰਾ ਫਰੰਟ ਹੈਵੀ ਆਊਗਾ। ਅੱਜ ਕੱਲ੍ਹ ਦੀਆਂ ਸਾਡੀਆਂ ਭੈਣਾਂ ਨੇ ਤਾਂ ਪਾਉਣੀ ਨਹੀਂ, ਅੱਜ ਕੱਲ੍ਹ ਦੀਆਂ ਜਿਹੜੀਆਂ ਬੱਚੀਆਂ ਨੇ, ਕੁੜੀਆਂ ਨੇ, ਬ੍ਰਾਈਡਲ ਨੇ, ਉਹ ਵੀ ਇੱਦਾਂ ਦੇ ਕਲਰ ਚੂਜ਼ ਕਰਦੀਆਂ ਨੇ, ਕਿਉਂਕਿ ਜੋ ਉਹਨਾਂ ਨੇ ਡਾਰਕ ਮੇਕਅਪ ਕਰਨਾ ਹੁੰਦਾ ਤਾਂ ਥੋੜ੍ਹੀ ਲਾਈਟ ਜਿਹੀ ਸ਼ੇਡ ਰੱਖਦੀਆਂ ਨੇਗੀਆਂ ਸੂਟਾਂ ਦੀ। ਦੇਖੋ ਕਿੰਨਾ ਸੋਹਣਾ ਸੂਟ ਹੈ, ਬਹੁਤ ਹੀ ਜ਼ਿਆਦਾ ਅਲੱਗ ਜਿਹੇ ਟੋਨ ਦੇ ਵਿੱਚ ਬਹੁਤ ਸੋਹਣਾ ਕੰਮ ਰੈਡੀ ਕੀਤਾ ਹੈਗਾ। ਦੁਪੱਟਾ ਦੇਖੋ ਜੀ, ਦੁਪੱਟਾ ਵੀ ਬਹੁਤ ਸੋਹਣਾ ਹੋਊਗਾ ਇਹਦਾ। ਲਓ ਜੀ, ਸਪੈਸ਼ਲੀ ਬ੍ਰਾਈਡਲ ਪੀਸ ਹੈ ਵੀ, ਚੈੱਕ ਕਰੋ। ਦੁਪੱਟੇ ਦੇ ਵਿੱਚ ਸਾਰੀ ਹੈਂਡ ਦੀ ਬੂਟੀ ਆਊਗੀ, ਬਟ ਇਹਦਾ ਬਾਰਡਰ ਨਹੀਂ ਕੀਤਾ ਆਪਾਂ ਆਪਾਂ ਮਤਲਬ ਕਿ ਵਿੱਚ ਵਿੱਚ ਜੋ ਦਬਕੇ ਦੀ ਬੂਟੀ ਦਿੱਤੀ ਹੈ ਨਾਲ ਥ੍ਰੈਡ ਆਰੀ ਦੇ ਨਾਲ। ਠੀਕ ਹੈ ਜੀ, ਬਿਲਕੁਲ ਅਲੱਗ ਜਿਹਾ ਕਨਸੈਪਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਚੈੱਕ ਕਰ ਲਓ ਜੀ, ਪ੍ਰਾਈਸ ਅਠਵੰਜਾ ਪਚਾਨਵੇਂ, ਪੰਜ ਅੱਠ ਨੌਂ ਪੰਜ। ਜਲਦੀ ਜਲਦੀ ਬੁੱਕ ਕਰੋ। ਸਾਰਾ ਹੈਂਡ ਵਰਕ ਦੇ ਵਿੱਚ ਜਿੰਨਾ ਵੀ ਤੁਸੀਂ ਕੰਮ ਦੇਖ ਰਹੇ ਹੋ, ਸਾਰਾ ਹੈਂਡ ਦਾ ਹੈ।
ਅਗਲਾ ਤਾਂ ਜਿਹੜਾ ਸੂਟ ਹੈ ਜੀ, ਬਿਲਕੁਲ ਬਾਕਮਾਲ ਰਹਿਣ ਵਾਲਾ। ਤੁਹਾਨੂੰ ਦੱਸਿਆ ਸੀ ਕਿ ਛੇ ਸੂਟ ਲੈ ਕੇ ਆਵਾਂਗੇ, ਛੇ ਦੇ ਛੇ ਸੂਟ ਇਹੋ ਜਿਹੇ ਹੋਣਗੇ ਕਿ ਤੁਸੀਂ ਵੇਖਦੇ ਰਹਿ ਜਾਓਗੇ। ਅਠਾਹਠ ਸੌ ਪਚਾਨਵੇਂ ਰੁਪਏ ਦੇ ਵਿੱਚ। ਕੰਸੈਪਟ ਵੇਖੋ, ਕਲਰ ਵੇਖੋ, ਇਹ ਵਾਲਾ ਕਲਰ ਆਊਗਾ ਜੀ ਵੈਸੇ ਰੀਅਲ ਦੇ ਵਿੱਚ ਇਹਦਾ, ਦਾਖੀ ਗੋਲਡਨ ਕਲਰ ਤੇ ਜਾਇਓ ਜੀ। ਲਓ ਜੀ, ਦੇਖੋ, ਗੋਲਡਨ ਦਾਖੀ ਜਿਹਾ ਕਲਰ ਆ ਜਾਊਗਾ। ਹੁਣ ਤੁਸੀਂ ਪੀਸ ਵੇਖੋ, ਹੈਗਾ ਨਾ ਕੰਮ ਕੀਤਾ ਹੋਇਆ? ਦੇਖੋ ਦਬਕੇ ਦੇ ਨਾਲ ਕਿੰਨਾ ਸੋਹਣਾ ਫਲਾਵਰ, ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਗਈ ਹੈ। ਤੇ ਇੱਕ ਚੀਜ਼ ਹੋਰ, ਇਹ ਵਿਦਆਊਟ ਟਰੇਸ, ਮੀਨਸ ਕਿ ਇਹਦੇ ਉੱਪਰ ਟਰੇਸ ਵੀ ਨਹੀਂ ਤੁਹਾਨੂੰ ਕੋਈ ਡਾਟ ਦਿਖੂਗਾ। ਇੰਨਾ ਵਧੀਆ ਕੰਮ ਕੀਤਾ ਹੋਇਆ ਕਾਰੀਗਰ ਨੇ। ਲਓ ਜੀ, ਦੇਖੋ ਕਿੰਨਾ ਸੋਹਣਾ ਕੰਮ ਹੈ, ਉੱਪਰ ਤੱਕ ਸਾਰੀ ਦਬਕੇ ਦੀ ਬੂਟੀ। ਸੇਮ ਸਲੀਵਸ ਦਾ ਵੀ ਆ ਜਾਊਗਾ ਜੀ, ਸਲੀਵਸ ਦਾ ਵਰਕ ਚੈੱਕ ਕਰੋ, ਠੀਕ ਹੈ। ਤੇ ਹੁਣ ਇਹਦਾ ਦੁਪੱਟਾ ਦਿਖਾਉਂਦੇ ਆ ਤੁਹਾਨੂੰ, ਦੁਪੱਟਾ ਵੇਖੋ ਜੀ, ਕਿਸੇ ਵੀ ਏਜ ਦੇ ਲਈ ਬੜਾ ਸੋਹਣਾ ਲੱਗੂਗਾ ਇਹ। ਚਾਹੇ ਬੱਚੀਆਂ ਲੈਣ ਤਾਂ ਵੀ ਬੜਾ ਸੋਹਣਾ ਸੂਟ ਹੈ, ਸਾਡੀਆਂ ਭੈਣਾਂ ਲੈਣ ਤਾਂ ਵੀ ਬਹੁਤ ਸੋਹਣਾ ਸੂਟ ਹੈ। ਸਪੈਸ਼ਲੀ ਬ੍ਰਾਈਡਲ ਦੀ ਜਾਂ ਗਰੂਮ ਦੀ, ਮੀਨਸ ਦੁੱਲੇ ਦੁਲਹਨ ਦੀ ਮਾਂ ਲੈਣਾ ਚਾਹੁੰਦੀ ਹੈ ਇਹ ਸੂਟ, ਤਾਂ ਵੀ ਬਹੁਤ ਜ਼ਿਆਦਾ ਸੋਹਣੀ ਲੁੱਕ ਦਾ ਸੂਟ ਹੈ। ਚੈੱਕ ਕਰੋ ਜੀ, ਤਿਆਰ ਕਰਵਾਉਂਗੇ ਸੋਲਾਂ ਸਤਾਰਾਂ ਹਜ਼ਾਰ ਚ ਸੂਟ ਬਣੂਗਾ ਤੁਹਾਡਾ, ਜਿਹੜਾ ਤੁਹਾਨੂੰ ਮਿਲੂਗਾ ਸਿਰਫ ਅਠਾਹਠ ਸੌ ਪਚਾਨਵੇਂ। ਚਾਰੋਂ ਪੱਲਿਆਂ ਤੇ ਇਦਾਂ ਦਾ ਕੰਮ ਆਊਗਾ ਸਾਰਾ, ਇਹ ਹੱਥ ਦੇ ਨਾਲ ਕੀਤਾ ਹੋਇਆ ਕੰਮ ਹੈ, ਹੈਂਡ ਵਰਕ ਹੈ, ਕੋਈ ਆਰੀ ਨਹੀਂ ਹੈਗਾ। ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਬੂਟੀ ਆਉਣੀ ਹੈ, ਸਾਰੀ ਹੈਂਡ ਦੀ ਦਬਕੇ ਦੀ ਬੂਟੀ ਆਊਗੀ। ਦੁਪੱਟਾ ਤੁਹਾਨੂੰ ਵੇਅਰ ਕਰਕੇ ਦਿਖਾਉਂਦੇ ਆ ਕਿ ਕਿੰਨੀ ਸੋਹਣੀ ਲੁੱਕ ਦੁਪੱਟੇ ਦੀ ਆਉਣ ਵਾਲੀ ਹੈ। ਦੇਖੋ ਜੀ, ਕਿੰਨਾ ਪਿਆਰਾ ਦੁਪੱਟਾ, ਬਿਲਕੁਲ ਯੂਨੀਕ ਜਿਹਾ ਕੰਮ ਹੈ। ਲੈ ਸਕਦੇ ਹੋ ਇਹ ਵੀ ਸੂਟ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਹੈ। ਤੇ ਅੱਗੇ ਸਭ ਦਾ ਫੇਵਰੇਟ ਕਲਰ ਗ੍ਰੇ, ਕਿਉਂਕਿ ਗ੍ਰੇ ਸੂਟ ਆਪਾਂ ਜਿੰਨੇ ਲੈ ਕੇ ਆਉਂਦੇ ਹੁੰਦੇ ਹਾਂ ਬਹੁਤ ਜਲਦੀ ਸੇਲ ਹੁੰਦੇ ਨੇ। ਰੇਟ ਚੈੱਕ ਕਰੋ ਸਭ ਤੋਂ ਪਹਿਲਾਂ ਅਠਵੰਜਾ ਸੌ ਪਚਾਨਵੇਂ। ਕੰਮ ਦੇਖੋ ਜੀ, ਤੁਹਾਨੂੰ ਪਹਿਲਾ ਫਲਾਵਰ ਹੀ ਦੱਸ ਦੂੰ ਕਿ ਕੰਮ ਕਿੰਨਾ ਕੋਸਟਲੀ ਹੋਇਆ। ਕੱਲਾ ਫੁੱਲ ਦੀ ਫੋਟੋ ਲੈ ਲਓ, ਕੱਲੇ ਫੁੱਲ ਦੀ ਵਰਕ ਪੁੱਛ ਲਓ ਵੀ ਅਸੀਂ ਬਾਟਮ ਤੇ ਕਰਾਉਣਾ, ਕਿੰਨੇ ਦਾ ਹੋਊਗਾ। ਪੱਚੀ ਸੌ ਪਲੱਸ ਕੱਲਾ ਬਾਟਮ ਦਾ ਇੱਕ ਫੁੱਲ ਪੈਣਾ। ਹਾਂਜੀ, ਹੁਣ ਤੁਸੀਂ ਕੰਮ ਦੇਖੋ। ਮੈਂ ਕਹਿੰਦੀ ਹਾਂ ਅੱਜ ਦੇ ਸਾਰੇ ਸੂਟ ਬਾਕਮਾਲ ਨੇ, ਪਰ ਇਹ ਮੈਨੂੰ ਸਾਰਿਆਂ ਤੋਂ ਸੋਹਣਾ ਲੱਗ ਰਿਹਾ। ਸਭ ਤੋਂ ਪਹਿਲਾਂ ਘੇਰਾ ਚੈੱਕ ਕਰੋ, ਲਾਈਨ ਤੋਂ ਲਾ ਕੇ ਫੁੱਲ ਤੱਕ ਹਰ ਇੱਕ ਚੀਜ਼ ਦਬਕਾ। ਉਸ ਤੋਂ ਬਾਅਦ ਉੱਪਰ ਫਲਾਵਰ ਤੇ ਆਜੋ ਜੀ। ਤੇ ਇੱਕ ਚੀਜ਼ ਹੋਰ, ਅੱਜ ਦੇ ਜਿਹੜੇ ਸੂਟ ਨੇ, ਤੁਹਾਡੀ ਕਿੰਨੀ ਮਰਜ਼ੀ ਲੈਂਥ ਹੈ, ਕਿੰਨਾ ਮਰਜ਼ੀ ਤੁਹਾਡਾ ਘੇਰਾ ਹੈ, ਕੋਈ ਇਸ਼ੂ ਨਹੀਂ ਹੋਊਗਾ, ਹਰ ਇੱਕ ਭੈਣ ਦੇ ਬਣ ਜਾਣਗੇ। ਦੇਖੋ ਜੀ, ਫੁੱਲ ਫਰੰਟ ਹੈਵੀ, ਦਾਜ ਲਈ ਲਓ, ਬਰੀ ਲਓ ਲਈ ਲਓ, ਆਪਣੇ ਲਈ ਲਓ, ਸਾਡੀਆਂ ਭੈਣਾਂ ਲਈ ਲਓ, ਸਾਡੀਆਂ ਬੱਚੀਆਂ ਲਈ ਲਓ, ਹਰ ਇੱਕ ਦੇ ਲਈ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਸਲੀਵਸ ਵੀ ਫੁੱਲ ਹੈਵੀ ਆਉਣਗੀਆਂ, ਪੂਰੀਆਂ ਹੈਵੀ ਬਾਹਾਂ ਨੇ। ਹੁਣ ਇਹਦਾ ਤੁਹਾਨੂੰ ਚੈੱਕ ਕਰਾਉਣੇ ਦੁਪੱਟਾ, ਕਿਉਂਕਿ ਸੂਟ ਬਹੁਤ ਜ਼ਿਆਦਾ ਹੈਵੀ ਹੈਗਾ ਤਾਂ ਦੁਪੱਟਾ ਜਿਹੜਾ ਇਹਦਾ ਲਾਈਟ ਰੱਖਿਆ, ਫਿਰ ਦੋਨੋਂ ਚੀਜ਼ਾਂ ਹੈਵੀ ਹੋਣ ਤਾਂ ਸਾਂਭਣੀਆਂ ਵੀ ਔਖੀਆਂ ਹੋ ਜਾਂਦੀਆਂ ਨੇ, ਕਿਉਂਕਿ ਇਹਦਾ ਫਰੰਟ ਬਹੁਤ ਜ਼ਿਆਦਾ ਹੈਵੀ ਹੈ। ਲਓ ਜੀ, ਉਹ ਜਿਹੜੇ ਦੁਪੱਟੇ ਦੇ ਵਿੱਚ, ਸਾਰੇ ਦੁਪੱਟੇ ਦੇ ਵਿੱਚ ਬਰੀਕ ਬਰੀਕ ਬੂਟੀਆਂ ਆਉਣਗੀਆਂ ਦਬਕੇ ਦੀਆਂ ਤੇ ਪਰਲ ਦੀਆਂ। ਠੀਕ ਹੈ ਜੀ, ਫੋਰ ਸਾਈਡ ਆਊਗੀ ਪਰਲ ਦੀ ਲੈਸ। ਇਹਦਾ ਪ੍ਰਾਈਸ ਵੀ ਤੁਹਾਨੂੰ ਕਲੀਅਰ ਹੋ ਚੁੱਕਿਆ। ਅੱਜ ਦਾ ਲਾਸਟ ਸੂਟ ਰਹਿ ਗਿਆ ਜੀ। ਜਦੋਂ ਵੀਡੀਓ ਦੇਖੋਗੇ ਨਾਲ ਦੀ ਨਾਲ ਬੁੱਕ ਕਰ ਲਿਓ, ਵੀ ਦੁਬਾਰਾ ਇਹ ਸੂਟ ਨਹੀਂ ਮਿਲੂਗਾ ਤੁਹਾਨੂੰ। ਆਹ ਚੈੱਕ ਕਰੋ ਜੀ, ਸੂਟ ਕਿੰਨਾ ਸੋਹਣਾ ਹੈ। ਕਨਫਿਊਜ਼ ਸ਼ਿਲਕ ਤੇ ਕਲਰ ਦੇਖੋ ਸਭ ਤੋਂ ਪਹਿਲਾਂ, ਫਿਰ ਕੰਮ ਦੇਖੋ। ਲਓ ਜੀ, ਕੰਮ ਦੇਖੋ ਸਾਰੇ ਦਾ ਸਾਰਾ ਜੋ ਹੈਗਾ ਦਬਕੇ ਵਰਕ ਦੇ ਨਾਲ ਸਾਰਾ ਹੈਂਡ ਵਰਕ ਆਊਗਾ ਨੈਕ ਲਾਈਨ ਤੱਕ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਆਪਣਾ ਦੇਖੋ ਸਲੀਵਸ ਦਾ ਤੇ ਦੁਪੱਟਾ ਵੇਖੋ। ਹਰ ਇੱਕ ਏਜ ਦੇ ਲਈ ਬਿਲਕੁਲ ਪਰਫੈਕਟ। ਨਿਊਲੀ ਮੈਰਿਡ ਕੁੜੀਆਂ ਪਾਉਣਗੀਆਂ, ਉਦੋਂ ਉਹਨਾਂ ਦੇ ਬਾਕਮਾਲ ਲੱਗਣਾ, ਸਾਡੀਆਂ ਭੈਣਾਂ ਪਾਉਣਗੀਆਂ, ਮਾਤਾਵਾਂ ਪਾਉਣਗੀਆਂ। ਕਲਰ ਇੰਨਾ ਕੁ ਜ਼ਿਆਦਾ ਸੋਹਣਾ ਕਲਰ ਚਾਰਟ ਆਇਆ ਤੇ ਰੇਟ ਬਹੁਤ ਘੱਟ ਆਇਆ ਜੀ, ਸਿਰਫ ਔਰ ਸਿਰਫ ਚੁਰੰਜਾ ਸੌ ਪਚਾਨਵੇਂ। ਦੇਖੋ ਕਿੱਥੇ ਮਿਲੂਗਾ ਤੁਹਾਨੂੰ ਚੁਰੰਜਾ ਸੌ ਪਚਾਨਵੇਂ ਰੁਪਏ ਦੇ ਵਿੱਚ ਇੰਨਾ ਜ਼ਿਆਦਾ ਹੈਂਡ ਵਰਕ। ਦੁਪੱਟਾ ਵੇਖੋ ਹੁਣ, ਮੇਰਾ ਦਿਲ ਜੀ ਕਰਦਾ ਕਿ ਇਹ ਸੂਟ ਮੈਂ ਤੁਹਾਨੂੰ ਦਵਾਂ, ਕਿਉਂਕਿ ਮੈਨੂੰ ਖੁਦ ਲੱਗਦਾ ਮੈਂ ਖੁਦ ਦਾ ਹੀ ਬਣਾ ਲਵਾਂ, ਇੰਨਾ ਸੋਹਣਾ ਸੂਟ ਹੈ। ਦੁਪੱਟਾ ਵੇਖੋ। ਤੇ ਬਸ ਅੱਜ ਦੀ ਵੀਡੀਓ ਇੰਨੀ ਹੀ। ਜਲਦੀ ਜਿਹਨੇ ਭੈਣ ਨੇ ਸੂਟ ਪਸੰਦ ਕੀਤਾ, ਜਲਦੀ ਜਲਦੀ ਪਿਕ ਕਰ ਲਓ ਪਲੀਜ਼, ਬਾਅਦ ਦੇ ਵਿੱਚ ਗੁੱਸੇ ਨਾ ਹੋਇਓ। ਤੁਹਾਡੇ ਕਰਕੇ ਮੈਂ ਵੀਡੀਓ ਵੀ ਸ਼ਾਮ ਨੂੰ ਹੀ ਅਪਲੋਡ ਕਰਤੀ ਹੈ ਤਾਂ ਜੋ ਤੁਸੀਂ ਦੇਖ ਲਵੋ। ਓਕੇ ਜੀ, ਕੱਲ ਫਿਰ ਮਿਲਦੇ ਹਾਂ ਉਸੇ ਟਾਈਮ ਦਿਨ ਚ ਦਸ ਵਜੇ। ਜਦ ਤੱਕ ਬਣੇ ਰਹੋ ਚੈਨਲ the classy collection ਦੇ ਨਾਲ। ਸਤਿ ਸ਼੍ਰੀ ਅਕਾਲ।